ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਤਾਂ ਦੋਸਤੋ, ਹਰ ਮਿੱਠੀ ਚੀਜ਼ ਨੂੰ ਬਣਾਉਣ ਦੇ ਲਈ ਆਪਾਂ ਚੀਨੀ ਦਾ ਇਸਤੇਮਾਲ ਕਰਦੇ ਹਾਂ ਅਤੇ ਇਹਨਾਂ ਮਿੱਠੀਆਂ ਚੀਜ਼ਾਂ ਨੂੰ ਆਪਾਂ ਬਹੁਤ ਸਵਾਦ ਲੈ ਲੈ ਕੇ ਖਾਂਦੇ ਵੀ ਹਾਂ। ਲੇਕਿਨ ਦੋਸਤੋ, ਚੀਨੀ ਦੀ ਇਹ ਮਿਠਾਸ ਹੌਲੀ-ਹੌਲੀ ਆਪਣੇ ਸਰੀਰ ਦੇ ਵਿੱਚ ਜ਼ਹਿਰ ਘੋਲ ਰਹੀ ਹੈ, ਜਿਹਦਾ ਕੌੜਾਪਨ ਕੁਝ ਸਮੇਂ ਦੇ ਬਾਅਦ ਬਿਮਾਰੀਆਂ ਦੇ ਰੂਪ ਵਿੱਚ ਸਾਹਮਣੇ ਆ ਜਾਂਦਾ ਹੈ। ਕਿਉਂਕਿ ਦੋਸਤੋ, ਤੁਸੀਂ ਇਹ ਸੁਣਿਆ ਹੀ ਹੋਵੇਗਾ ਕਿ ਚੀਨੀ ਨੂੰ ਸਫੇਦ ਜ਼ਹਿਰ ਕਹਿੰਦੇ ਹਨ। ਇਹੋ ਜਿਹੇ ਦੇ ਵਿੱਚ ਇਹ ਜਾਣਨਾ ਜ਼ਰੂਰੀ ਹੈ ਕਿ ਮਿਠਾਸ ਦੇ ਨਾਲ ਭਰੀ ਹੋਈ ਚੀਨੀ ਨੂੰ ਸਫੇਦ ਜ਼ਹਿਰ ਕਿਉਂ ਕਿਹਾ ਜਾਂਦਾ ਹੈ ਅਤੇ ਨਾਲ ਹੀ ਨਾਲ ਆਪਾਂ ਆਪਣੇ ਸਿਹਤ ਦੇ ਨਾਲ ਖਿਲਵਾੜ ਹੋਣ ਤੋਂ ਵੀ ਰੋਕ ਸਕਦੇ ਹਾਂ। ਦੋਸਤੋ, ਆਈਏ ਜਾਣ ਲੈਂਦੇ ਹਾਂ ਇਸ ਚੀਨੀ ਨੂੰ ਸਫੇਦ ਜ਼ਹਿਰ ਕਿਉਂ ਕਿਹਾ ਜਾਂਦਾ ਹੈ। ਦੋਸਤੋ, ਇਹ ਹੌਲੀ-ਹੌਲੀ ਪਾਚਨ ਕਿਰਿਆ ਨੂੰ ਨੁਕਸਾਨ ਪਹੁੰਚਾਉਂਦੀ ਹੈ। ਚੀਨੀ ਦੀ ਜ਼ਿਆਦਾ ਮਾਤਰਾ ਸਰੀਰ ਦੇ ਵਿੱਚ ਐਸਿਡ ਨੂੰ ਬਣਾਉਣ ਲੱਗ ਜਾਂਦੀ ਹੈ, ਜੋ ਕਿ ਪੇਟ ਦੇ ਵਿੱਚ ਗੈਸ ਬਣਨ ਦਾ ਕਾਰਨ ਹੁੰਦੀ ਹੈ। ਚੀਨੀ ਨੂੰ ਪਚਾਉਣ ਦੇ ਵਿੱਚ ਪੰਜ ਸੌ ਕੈਲਰੀਜ਼ ਖਰਚ ਹੁੰਦੀਆਂ ਹਨ, ਯਾਨੀ ਕਿ ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਜੇ ਮਿੱਠਾ ਜਾਂ ਚੀਨੀ ਖਾਣ ਦੇ ਬਾਅਦ ਫਿਜ਼ੀਕਲ ਵਰਕ ਨਾ ਕੀਤਾ ਜਾਵੇ ਤਾਂ ਸਰੀਰ ਦੇ ਵਿੱਚ ਹਾਨੀਕਾਰਕ ਕੈਮੀਕਲ ਰਿਐਕਸ਼ਨ ਸ਼ੁਰੂ ਹੋ ਜਾਂਦਾ ਹੈ, ਜੋ ਕਿ ਆਪਣੀ ਪਾਚਨ ਦੀ ਗਤੀ ਨੂੰ ਹੌਲੀ ਕਰ ਦਿੰਦਾ ਹੈ। ਦੋਸਤੋ, ਇਸ ਤੋਂ ਬਾਅਦ ਹੈ ਮੋਟਾਪਾ ਅਤੇ ਡਾਇਬਟੀਜ਼। ਚੀਨੀ ਦੇ ਵਿੱਚ ਪੋਸ਼ਕ ਤੱਤਾਂ ਦਾ ਅਭਾਵ ਹੁੰਦਾ ਹੈ, ਕੈਲੋਰੀ ਦੀ ਮਾਤਰਾ ਬਹੁਤ ਹੀ ਜ਼ਿਆਦਾ ਹੁੰਦੀ ਹੈ, ਜਿਸ ਕਾਰਨ ਜ਼ਿਆਦਾ ਚੀਨੀ ਖਾਣ ਦੇ ਨਾਲ ਆਪਣੇ ਉੱਤੇ ਮੋਟਾਪਾ ਆ ਸਕਦਾ ਹੈ, ਆਪਣਾ ਵਜ਼ਨ ਵੱਧ ਸਕਦਾ ਹੈ ਅਤੇ ਮੋਟਾਪਾ ਆਪਣੇ ਨਾਲ ਢੇਰ ਸਾਰੀਆਂ ਬਿਮਾਰੀਆਂ ਨੂੰ ਲੈ ਕੇ ਆ ਜਾਂਦਾ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਸ਼ਾਮਿਲ ਹੈ ਡਾਇਬਟੀਜ਼, ਜੋ ਕਿ ਸਰੀਰ ਦੇ ਵਿੱਚ ਇਨਸੂਲਿਨ ਦੀ ਮਾਤਰਾ ਗੜਬੜ ਹੋਣ ਦੇ ਕਾਰਨ ਹੁੰਦੀ ਹੈ। ਤੇ ਦੋਸਤੋ, ਇਸ ਤੋਂ ਬਾਅਦ ਬੁਢਾਪਾ ਜਲਦੀ ਆ ਜਾਂਦਾ ਹੈ। ਚੀਨੀ ਦਾ ਜ਼ਿਆਦਾ ਸੇਵਨ ਬਲੱਡ ਦੇ ਵਿੱਚ ਐਸਿਡ ਨੂੰ ਵਧਾ ਦਿੰਦਾ ਹੈ, ਜਿਸ ਨਾਲ ਸਕਿਨ ਦੇ ਉੱਤੇ ਹਾਨੀਕਾਰਕ ਪ੍ਰਭਾਵ ਪੈਣ ਲੱਗ ਜਾਂਦੇ ਹਨ, ਜਿਵੇਂ ਕਿ ਸਕਿਨ ਦੇ ਉੱਤੇ ਸਮੇਂ ਤੋਂ ਪਹਿਲਾਂ ਹੀ ਝੁਰੜੀਆਂ ਆਉਣਾ, ਜਿਸ ਦੇ ਨਾਲ ਆਪਣੇ ਸਕਿਨ ਦੇ ਉੱਤੇ ਬੁਢਾਪੇ ਦੇ ਸੰਕੇਤ ਸਾਫ਼ ਦਿਖਾਈ ਦੇਣ ਲੱਗ ਜਾਂਦੇ ਹਨ। ਦੋਸਤੋ, ਇਸ ਤੋਂ ਬਾਅਦ ਦਿਲ ਦੇ ਰੋਗਾਂ ਨੂੰ ਵਧਾਉਂਦੀ ਹੈ ਚੀਨੀ। ਚੀਨੀ ਦਾ ਜ਼ਿਆਦਾ ਇਸਤੇਮਾਲ ਗੁੱਡ ਕੋਲੇਸਟ੍ਰੋਲ ਨੂੰ ਘਟਾਉਂਦਾ ਹੈ ਅਤੇ ਬੈਡ ਕੋਲੇਸਟ੍ਰੋਲ ਅਤੇ ਟ੍ਰਾਈਗਲਿਸਰਾਈਡਸ ਨੂੰ ਵਧਾਉਂਦਾ ਹੈ, ਜਿਸ ਦੇ ਨਾਲ ਆਪਾਂ ਨੂੰ ਹਾਈ ਬੀਪੀ ਅਤੇ ਦਿਲ ਦੇ ਨਾਲ ਸੰਬੰਧਿਤ ਰੋਗਾਂ ਦਾ ਖਤਰਾ ਵੱਧ ਜਾਂਦਾ ਹੈ। ਦੋਸਤੋ, ਇਸ ਤੋਂ ਬਾਅਦ ਹੈ ਦੰਦਾਂ ਨੂੰ ਨੁਕਸਾਨ। ਚੀਨੀ ਦਾ ਜ਼ਿਆਦਾ ਸੇਵਨ ਦੰਦਾਂ ਦੀ ਉੱਪਰੀ ਪਰਤ ਅਤੇ ਅਨੇਮਲ ਨੂੰ ਕਮਜ਼ੋਰ ਕਰ ਦਿੰਦਾ ਹੈ ਤੇ ਚੀਨੀ ਦੇ ਵਿੱਚ ਕੋਈ ਪੋਸ਼ਕ ਤੱਤ ਵੀ ਨਹੀਂ ਹੁੰਦੇ ਅਤੇ ਚੀਨੀ ਦੇ ਕਾਰਨ ਖਰਾਬ ਬੈਕਟੀਰੀਆ ਆਸਾਨੀ ਦੇ ਨਾਲ ਮੂੰਹ ਦੇ ਵਿੱਚ ਪਨਪਦੇ ਰਹਿੰਦੇ ਹਨ, ਉਹ ਆਪਣੇ ਦੰਦਾਂ ਨੂੰ ਨੁਕਸਾਨ ਪਹੁੰਚਾਉਂਦੇ ਹਨ। ਤੇ ਦੋਸਤੋ, ਇਸ ਤੋਂ ਬਾਅਦ ਹੱਡੀਆਂ ਲਈ ਨੁਕਸਾਨਦਾਇਕ ਹੈ ਚੀਨੀ। ਚੀਨੀ ਨੂੰ ਪਚਾਉਣ ਦੇ ਲਈ ਕੈਲਸ਼ੀਅਮ ਦੀ ਆਵਸ਼ਕਤਾ ਹੁੰਦੀ ਹੈ, ਜਿਸ ਕਾਰਨ ਹੱਡੀਆਂ ਦੇ ਵਿੱਚ ਫਾਸਫੋਰਸ ਅਤੇ ਕੈਲਸ਼ੀਅਮ ਦਾ ਸੰਤੁਲਨ ਵਿਗੜ ਜਾਂਦਾ ਹੈ ਅਤੇ ਹੱਡੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਹਨ, ਜਿਸ ਦੇ ਨਾਲ ਆਸਟੀਓਪੋਰੋਸਿਸ ਵਰਗੇ ਹੱਡੀਆਂ ਦੇ ਰੋਗ ਹੋਣ ਲੱਗ ਜਾਂਦੇ ਹਨ। ਤੇ ਦੋਸਤੋ, ਇਸ ਤੋਂ ਬਾਅਦ ਭੁੱਲਣ ਦੀ ਆਦਤ ਹੋ ਜਾਂਦੀ ਹੈ। ਚੀਨੀ ਨੂੰ ਜ਼ਿਆਦਾ ਖਾਣ ਦੇ ਨਾਲ ਨਾ ਕੇਵਲ ਤਣਾਅ ਵੱਧਦਾ ਹੈ, ਬਲਕਿ ਭੁੱਲਣ ਦੀ ਆਦਤ ਵੀ ਹੋ ਜਾਂਦੀ ਹੈ। ਚੀਨੀ ਦੇ ਇਹਨਾਂ ਨੁਕਸਾਨਾਂ ਨੂੰ ਜਾਣਨ ਤੋਂ ਬਾਅਦ ਤੁਸੀਂ ਚੀਨੀ ਨੂੰ ਖਾਣਾ ਛੱਡੋ ਨਹੀਂ, ਕਿਉਂਕਿ ਚੀਨੀ ਆਪਣੇ ਸਰੀਰ ਦੇ ਲਈ ਇੱਕ ਸੀਮਿਤ ਮਾਤਰਾ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਚੀਨੀ ਸਰੀਰ ਨੂੰ ਕਾਰਬੋਹਾਈਡਰੇਟ ਅਤੇ ਗਲੂਕੋਜ਼ ਪ੍ਰਦਾਨ ਕਰਦੀ ਹੈ। ਦੋਸਤੋ, ਇੱਕ ਚਮਚ ਚੀਨੀ ਦੇ ਵਿੱਚ ਲਗਭਗ ਪੰਜਾਹ ਕੈਲਰੀਜ਼ ਹੁੰਦੀਆਂ ਹਨ ਅਤੇ ਸਰੀਰ ਦੀ ਜ਼ਰੂਰਤ ਤੋਂ ਜ਼ਿਆਦਾ ਚੀਨੀ ਲੈਣ ਦਾ ਮਤਲਬ ਬਿਮਾਰੀਆਂ ਨੂੰ ਖੁੱਲ੍ਹਾ ਸੱਦਾ ਹੈ। ਇਹੋ ਜਿਹੇ ਦੇ ਵਿੱਚ ਤੁਸੀਂ ਚੀਨੀ ਦੀ ਮਾਤਰਾ ਨੂੰ ਸੀਮਿਤ ਮਾਤਰਾ ਦੇ ਵਿੱਚ ਲਵੋ ਤਾਂ ਕਿ ਸਰੀਰ ਨੂੰ ਐਨਰਜੀ ਦੇਣ ਵਾਲੀ ਮਿਠਾਸ ਹੀ ਬਣੀ ਰਹੇ, ਨਾ ਕਿ ਇਹ ਸਫੇਦ ਜ਼ਹਿਰ ਬਣ ਕੇ ਆਪਣੇ ਸਰੀਰ ਦੇ ਉੱਤੇ ਹਮਲਾ ਕਰੇ। ਦੋਸਤੋ, ਤੁਸੀਂ ਹੈਲਦੀ ਰਹੋ, ਇਹੀ ਮੈਂ ਚਾਹੁੰਦਾ ਹਾਂ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।